ਅਮਨ ਜੀ, ਥੋੜਾ ਸਾ ਪਲੀਜ਼।
ਮਿਤੀ 7/5/25 ਨੂੰ ਇੱਕ ਬਹੁਤ ਹੀ ਮੰਦਭਾਗੀ ਘਟਨਾ ਵਾਪਰੀ ਸੀ, ਜਿੱਥੇ ਕਿ ਇੱਕ ਟਿੱਪਰ ਦਾ ਇੱਕ ਇਨੋਵਾ ਗੱਡੀ ਨਾਲ ਐਕਸੀਡੈਂਟ ਹੋ ਗਿਆ ਸੀ। ਉਸ ਇਨੋਵਾ ਗੱਡੀ 'ਚ ਭੁਪਿੰਦਰ ਸਿੰਘ ਦੇ ਬੱਚੇ ਸਕੂਲ ਤੋਂ ਵਾਪਸ ਆ ਰਹੇ ਸੀ ਤੇ ਐਕਸੀਡੈਂਟ ਇੰਨਾ ਭਿਆਨਕ ਸੀਗਾ ਕਿ ਉਹਦੇ 'ਚ ਕਈ ਬੱਚਿਆਂ ਦੀ ਜਿਹੜੀ ਗੈਰ ਕੁਦਰਤੀ ਮੌਤ ਹੋਈ। ਉਹਨਾਂ ਬੱਚਿਆਂ ਨੇ ਅੱਗੇ ਪੜ੍ਹ ਲਿਖ ਕੇ ਕਿਸੇ ਨੇ ਅਫਸਰ ਬਣਨਾ ਸੀ, ਕਿਸੇ ਨੇ ਵਕੀਲ ਬਣਨਾ ਸੀ, ਸਮਾਜ 'ਚ ਆਪਣਾ ਯੋਗਦਾਨ ਪਾਉਣਾ ਸੀ, ਪਰ ਬਹੁਤ ਹੀ ਮੰਦਭਾਗੀ ਘਟਨਾ ਜਿਹੜੀ ਆ, ਉਹ ਉਹਨਾਂ ਦੀ ਜ਼ਿੰਦਗੀ ਨੂੰ ਬੱਚਿਆਂ ਦੀ ਖਤਮ ਕਰ ਗਈ ਸੀ। ਸਾਨੂੰ ਬਹੁਤ ਜ਼ਿਆਦਾ ਅਫਸੋਸ ਸੀਗਾ ਇਸ ਘਟਨਾ ਦਾ ਐਂਡ ਅਸੀਂ ਡੇ 1 ਤੋਂ ਹੀ ਕਾਰਵਾਈ ਜਿਹੜੀ ਆਪਣੀ ਸ਼ੁਰੂ ਕਰਤੀ ਸੀ। ਪਹਿਲਾ ਜਿਹੜਾ ਐਕਸੀਡੈਂਟ ਦਾ ਮੁਕੱਦਮਾ ਸੀਗਾ, ਉਹਦੇ 'ਚ ਅਸੀਂ ਭੁਪਿੰਦਰ ਸਿੰਘ, ਹੈਲੋ, ਹੈਲੋ, ਮੌਕੇ ਤੋਂ ਹੀ ਟਿੱਪਰ ਦਾ ਡਰਾਈਵਰ ਜਿਹੜਾ ਭੁਪਿੰਦਰ ਸਿੰਘ ਸੀਗਾ, ਉਹਨੂੰ ਅਸੀਂ ਗ੍ਰਿਫਤਾਰ ਕੀਤਾ। ਉਹਦੇ ਬਾਅਦ ਉਸ ਟਿੱਪਰ ਦੇ ਤਿੰਨ ਮਾਲਕ ਸੀਗੇ, ਜਿਹਦੇ ਚੋਂ ਦਵਿੰਦਰ ਸਿੰਘ ਨੂੰ ਅਸੀਂ ਗ੍ਰਿਫਤਾਰ ਕੀਤਾ ਤੇ ਅਨਿਕੇਤ ਨੂੰ ਵੀ ਅਸੀਂ ਗ੍ਰਿਫਤਾਰ ਕੀਤਾ। ਉਸ ਤੋਂ ਬਗੈਰ ਤੀਜਾ ਜਿਹੜਾ ਦੋਸ਼ੀ ਸੀਗਾ ਰਣਧੀਰ ਸਿੰਘ, ਇਹ ਕਈ ਸਮੇਂ ਤੋਂ ਪਿਛਲੇ ਕਈ ਦਿਨਾਂ ਤੋਂ ਫਰਾਰ ਚੱਲ ਰਿਹਾ ਸੀ। ਸਮਾਣੇ ਹਲਕੇ 'ਚ ਕਾਫੀ ਰੋਸ ਸੀਗਾ ਕਿ ਇਹਨੂੰ ਛੇਤੀ ਤੋਂ ਛੇਤੀ ਅਰੈਸਟ ਕੀਤਾ ਜਾਵੇ। 2 ਦਿਨ ਪਹਿਲਾਂ ਮਾਨਯੋਗ ਮੁੱਖ ਮੰਤਰੀ ਪੰਜਾਬ ਬੱਚਿਆਂ ਦੇ ਪਰਿਵਾਰ ਨਾਲ ਦੁੱਖ ਸਾਂਝਾ ਕਰਨ ਲਈ ਸਮਾਣੇ ਵੀ ਪਹੁੰਚੇ ਸੀ। ਮਾਨਯੋਗ ਮੁੱਖ ਮੰਤਰੀ ਪੰਜਾਬ ਤੇ ਮਾਨਯੋਗ ਡੀਜੀਪੀ ਪੰਜਾਬ ਨੇ ਕਲੀਅਰ ਡਾਇਰੈਕਸ਼ਨ ਦਿੱਤੇ ਸੀ ਕਿ ਛੇਤੀ ਤੋਂ ਛੇਤੀ ਟਿੱਪਰ ਦੇ ਤੀਜੇ ਮਾਲਿਕ ਰਣਧੀਰ ਸਿੰਘ ਨੂੰ ਵੀ ਅਰੈਸਟ ਕੀਤਾ ਜਾਵੇ। ਜਿਵੇਂ ਕਿ ਮੈਂ ਦੱਸਿਆ, ਦੋ ਮਾਲਿਕ ਅਨਿਕੇਤ ਤੇ ਦਵਿੰਦਰ ਅਸੀਂ ਪਹਿਲਾਂ ਅਰੈਸਟ ਕਰ ਚੁੱਕੇ ਸੀ। ਦੋਸ਼ੀ ਰਣਧੀਰ ਸਿੰਘ ਨੇ ਮਾਨਯੋਗ ਪੰਜਾਬ ਅਤੇ ਹਰਿਆਣਾ ਹਾਈ ਕੋਰਟ 'ਚ ਆਪਣੀ ਐਂਟੀਸਿਪੇਟਰੀ ਬੇਲ ਵੀ ਲਈ ਸੀ।
ਉਹ ਵੀ ਅਸੀਂ ਪੁਰਜ਼ੋਰ ਪੈਰਵੀ ਕਰਕੇ ਇਹਦੀ ਉੱਥੋਂ ਐਂਟੀਸਪੇਟਰੀ ਬੇਲ ਜਿਹੜੀ ਆ ਉਹ ਨਹੀਂ ਹੋਣ ਦਿੱਤੀ। ਮਾਨਯੋਗ ਸੀਐਮ ਸਾਹਿਬ ਦੇ ਡਾਇਰੈਕਸ਼ਨਾਂ ਤੋਂ ਬਾਅਦ ਅਸੀਂ ਪਹਿਲਾਂ ਤੋਂ ਜਿਹੜੀ ਰਣਧੀਰ ਸਿੰਘ ਨੂੰ ਫੜਨ ਦੀ ਪੁਰਜ਼ੋਰ ਕੋਸ਼ਿਸ਼ਾਂ ਕਰ ਰਹੇ ਸੀ, ਉਹਨਾਂ ਕੋਸ਼ਿਸ਼ਾਂ 'ਚ ਅਸੀਂ ਹੋਰ ਤੇਜ਼ੀ ਲੈ ਕੇ ਆਏ। ਅਸੀਂ ਸਾਈਬਰ ਸੈੱਲ ਦੀ ਡੈਡੀਕੇਟਿਡ ਟੀਮ ਬਿਠਾ ਕੇ ਇਹਦੇ ਸਾਰੇ ਰਿਸ਼ਤੇਦਾਰਾਂ ਦੇ ਤੇ ਇਹਨਾਂ ਦੇ ਜਿਹੜੇ ਟੈਕਨੀਕਲੀ ਅਸੀਂ ਐਨਾਲਾਈਜ਼ ਕਰਨਾ ਸ਼ੁਰੂ ਕੀਤਾ ਕਿ ਕਿੱਥੋਂ ਵੀ ਇਹਦਾ ਕੋਈ ਸੁਰਾਗ ਲੱਗ ਸਕੇ। ਤੇ ਕਕਰਾਲੇ ਪਿੰਡ ਤੋਂ ਜਿਹੜਾ ਇਹ ਟਿੱਪਰ ਦਾ ਤੀਜਾ ਮਾਲਕ ਆ ਰਣਧੀਰ ਸਿੰਘ, ਇਹਨੂੰ ਅੱਜ ਅਸੀਂ ਅਰੈਸਟ ਕਰਨ 'ਚ ਕਾਮਯਾਬ ਵੀ ਹੋਏ। ਇਸ ਅਰੈਸਟ ਦੇ ਨਾਲ ਹੀ ਇਹ ਸਾਰਾ ਸਰਕਲ ਜਿਹੜਾ ਹੈ ਕਲੋਜ਼ ਹੁੰਦਾ ਹੈ। ਡਰਾਈਵਰ ਪਹਿਲੇ ਦਿਨ ਫੜਿਆ ਗਿਆ ਸੀ, ਟਿੱਪਰ ਦੇ ਦੋ ਮਾਲਕ ਫੜੇ ਗਏ ਸੀ, ਤੀਜਾ ਮਾਲਕ ਸਮੇਤ। ਐਂਡ ਇੱਕ ਜਿਹੜਾ ਦੂਜਾ ਪਰਚਾ ਸੀਗਾ, ਜਦੋਂ ਰਣਧੀਰ ਸਿੰਘ ਭਗੌੜਾ ਚੱਲ ਰਿਹਾ ਸੀ ਤੇ ਇਹਨੂੰ ਪਨਾਹਗੀਰੀ ਦਾ ਜਿਹੜਾ ਇਹਨੂੰ ਪਰਚਾ ਅਸੀਂ ਕਹਿੰਦੇ ਆ ਕਿ ਜਿਹੜਾ ਭਗੌੜਾ ਚੱਲ ਰਿਹਾ ਉਹਨੂੰ ਪੁਲਿਸ ਦੇ ਸ਼ਿਕੰਜੇ ਤੋਂ ਬਚਾਉਣ ਲਈ ਜਿਹੜੇ ਲੋਕੀ ਆਪਣਾ ਯੋਗਦਾਨ ਪਾ ਰਹੇ ਸੀ, ਉਹ ਪਰਚਾ ਵੀ ਅਸੀਂ ਦਰਜ ਕੀਤਾ ਸੀ। ਉਹਦੇ 'ਚ ਵੀ ਅਸੀਂ ਜਿਹੜੇ ਆ 9 ਦੋਸ਼ੀ ਅਰੈਸਟ ਕੀਤੇ ਹੋਏ, ਜਿਹਦੇ 'ਚ ਰਣਧੀਰ ਸਿੰਘ ਦੇ ਉਹ ਰਿਸ਼ਤੇਦਾਰ ਸੀਗੇ ਜਿਨ੍ਹਾਂ ਨੇ ਜਦੋਂ ਇਹ ਭਗੌੜਾ ਚੱਲ ਰਿਹਾ ਸੀ ਤੇ ਇਹਨੂੰ ਪੁਲਿਸ ਦੀ ਗ੍ਰਿਫਤ ਤੋਂ ਬਚਣ ਲਈ ਜਿਨ੍ਹਾਂ ਲੋਕਾਂ ਨੇ ਇਹਦੀ ਮਦਦ ਕੀਤੀ ਸੀ, ਉਹ ਅਸੀਂ 73/25 ਸਦਰ ਸਮਾਣੇ 'ਚ ਇੱਕ ਸੈਪਰੇਟ FIR ਦਰਜ ਕੀਤੀ ਸੀ। ਉਹਦੇ 'ਚ ਵੀ ਅਸੀਂ 9 ਦੋਸ਼ੀ ਅਰੈਸਟ ਕੀਤੇ ਸੀ, ਕਿਉਂਕਿ ਘਟਨਾ ਇੰਨੀ ਦੁਖਦਾਈ ਤੇ ਮੰਦਭਾਗੀ ਸੀਗੀ ਕਿ ਬੜਾ ਇੱਕ ਰੋਸ ਦਾ ਸਬੱਬ ਬਣਿਆ ਹੋਇਆ ਸੀ। ਤੇ ਜਿਹੜੇ ਬੱਚੇ ਅਕਾਲ ਚਲਾਣਾ ਕਰ ਗਏ ਉਹਨਾਂ ਨੂੰ ਅਸੀਂ ਵਾਪਸ ਤੇ ਨਹੀਂ ਲੈ ਕੇ ਆ ਸਕਦੇ, ਪਰ ਟਿੱਪਰ ਦੇ ਤਿੰਨੇ ਮਾਲਕ, ਡਰਾਈਵਰ ਤੇ ਪਨਾਹਗੀਰੀ ਦੇ ਪਰਚੇ 'ਚ 9 ਦੋਸ਼ੀ ਅਰੈਸਟ ਕਰਕੇ ਜਿਹੜਾ ਸਵਿਫਟ ਜਸਟਿਸ ਆ ਉਹ ਅਸੀਂ ਇਨਸ਼ੋਰ ਕੀਤਾ। ਤੇ ਅੱਗੇ ਮੈਂ ਸੈਸ਼ਨ ਜੱਜ ਸਾਹਿਬ ਨੂੰ ਵੀ ਪਰਸਨਲ ਰਿਕੁਐਸਟ ਕਰਕੇ ਜਲਦੀ ਤੋਂ ਜਲਦੀ ਇਹਦਾ ਚਲਾਨ ਪੇਸ਼ ਕਰਕੇ ਤੇ ਇਹਦਾ ਟ੍ਰਾਇਲ ਸ਼ੁਰੂ ਕਰਾ ਕੇ ਤੇ ਕਾਨੂੰਨੀ ਪ੍ਰਕਿਰਿਆ ਨੂੰ ਜਲਦੀ ਤੋਂ ਜਲਦੀ ਪੂਰਾ ਕਰਕੇ ਸਖਤ ਤੋਂ ਸਖਤ ਇਹਨਾਂ ਨੂੰ ਸਜ਼ਾ ਪਟਿਆਲਾ ਪੁਲਿਸ ਅੱਗੇ ਵੀ ਦਊਗੀ। ਤੇ ਇਹਨੂੰ ਅੱਜ ਰਣਧੀਰ ਸਿੰਘ ਨੂੰ ਵੀ ਅਸੀਂ ਅਰੈਸਟ ਕਰ ਲਿਆ।
ਠੀਕ।
ਜਿਹੜੇ ਨੌ ਅਕਿਊਜ਼ਡ ਨੇ, ਇਹ ਇਕੱਲੇ ਰਣਧੀਰ ਦੇ ਰਿਸ਼ਤੇਦਾਰ ਨੇ ਜਾਂ ਬਾਕੀਆਂ ਨਾਲ ਵੀ ਹੈ?
ਇਹਦੇ 'ਚ ਜੋ ਵੀ ਸਾਡੇ ਰਡਾਰ ਤੇ ਆਏ ਸੀ, ਜਿਨ੍ਹਾਂ ਨੇ ਜਦੋਂ ਰਣਧੀਰ ਭਗੌੜਾ ਚੱਲ ਰਿਹਾ ਸੀ ਤੇ ਉਹਨੂੰ, ਜਿਵੇਂ ਮੈਂ ਦੱਸਿਆ, ਗ੍ਰਿਫਤਾਰੀ ਤੋਂ ਬਚਣ ਲਈ ਉਹਨੂੰ ਜੋ ਵੀ ਸਪੋਰਟ ਕੀਤੀ ਸੀ, ਉਹ ਅਸੀਂ 9 ਬੰਦੇ ਇਹਦੇ ਚੋਂ ਅਰੈਸਟ ਕੀਤੇ ਸੀ, ਜਿਨ੍ਹਾਂ ਚੋਂ ਕੁਝ ਬੰਦੇ ਰਣਧੀਰ ਦੇ ਰਿਸ਼ਤੇਦਾਰ ਸੀਗੇ ਤੇ ਕੁਝ ਬੰਦੇ ਹੋਰ ਸੀਗੇ।
ਸਰ, ਰਿਸ਼ਤੇਦਾਰ ਸਮਾਣੇ ਦੇ ਹੀ ਰਹਿਣ ਵਾਲੇ ਸੀ ਜਾਂ ਲੋਕਲ ਕਿਤੇ?
ਦੇਖੋ ਜੀ, ਉਹ ਪਟਿਆਲੇ ਦੇ ਹੀ ਰਹਿਣ ਵਾਲੇ ਸੀ। ਕੋਈ ਬੰਦਾ ਬਠਿੰਡੇ ਦਾ ਵੀ ਸੀਗਾ, ਕੋਈ ਪਟਿਆਲੇ ਦਾ, ਕੋਈ ਨਾਭੇ ਦਾ, ਪਰ ਜਿਹਦੇ ਤੇ ਵੀ ਸਾਡੀ ਸ਼ੱਕ ਦੀ ਸੂਈ ਗਈ ਸੀ ਕਿ ਇਹਨਾਂ ਨੇ ਰਣਧੀਰ ਨੂੰ ਗ੍ਰਿਫਤਾਰ ਹੋਣ ਤੋਂ ਬਚਣ ਲਈ ਮਦਦ ਕੀਤੀ, ਉਹ ਬੰਦੇ ਅਸੀਂ ਸਾਰੇ ਅਰੈਸਟ ਕੀਤੇ। Thank you.
Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਆਲਮਦੀਪ ਸਿੰਘ, ਪ੍ਰਧਾਨ ਆੜ੍ਹਤੀ ਐਸੋਸੀਏਸ਼ਨ ਸਮਰਾਲਾ ਮੰਡੀ, ਸਾਰੇ ਆਪਣੇ ਪੰਜਾਬੀ ਭੈਣ ਭਰਾਵਾਂ ਨੂੰ ਅਪੀਲ ਕਰਦਾ ਕਿ ਪਾਣੀਆਂ ਦੀ ਆਪਾਂ ਸਾਰੇ ਬਚਤ ਕਰੀਏ ਤੇ ਪਾਣੀਆਂ ਦੇ ਰਾਖੇ ਬਣੀਏ। ਆਪਣਾ ਸਾਰਿਆਂ ਦਾ ਫਰਜ਼ ਬਣਦਾ ਹੈ ਵੀ ਆਪਣੀਆਂ ਜਿਹੜੀਆਂ ਆਉਣ ਵਾਲੀਆਂ ਨਸਲਾਂ ਨੇ, ਉਹਨਾਂ ਵਾਸਤੇ ਕੁਛ ਨਾ ਕੁਛ ਚੀਜ਼ਾਂ ਬਚਾ ਕੇ ਛੱਡੀਏ। ਆਪਣੇ ਕੋਲੇ ਸਭ ਤੋਂ ਵੱਡਾ ਜਿਹੜਾ ਕੁਦਰਤੀ ਸਰੋਤ ਆ, ਉਹ ਪਾਣੀ ਹੈ, ਜਿਹੜਾ ਕਿ ਧਰਤੀ ਵਿੱਚ ਘਟਦਾ ਜਾ ਰਿਹਾ ਹੈ। ਆਪਾਂ ਸਾਰੇ ਬੰਦੇ ਜੇ ਪ੍ਰਣ ਕਰ ਲਈਏ ਹਰ ਰੋਜ਼, ਪੰਜਾਬ ਦੀ ਤਕਰੀਬਨ 4 ਕਰੋੜ ਦੇ ਨੇੜੇ ਤੇੜੇ ਆਬਾਦੀ ਹੈ, ਵੀ ਜੇ ਇੱਕ ਬੰਦਾ 1 ਲੀਟਰ ਵੀ ਪਾਣੀ ਬਚਾਉਂਦਾ ਹੈ, ਤਾਂ 4000 ਕਰੋੜ ਲੀਟਰ ਪਾਣੀ ਬਚ ਰਹਿੰਦਾ ਹੈ। ਇਹਦੇ ਨਾਲ ਸਾਡਾ ਜਿਹੜੀਆਂ ਆਉਣ ਵਾਲੀਆਂ ਪੀੜ੍ਹੀਆਂ ਨੇ, ਉਹਨਾਂ ਦੀ ਜ਼ਿੰਦਗੀ ਦਾ ਨਿਰਵਾਹ ਸੌਖਾ ਹੋ ਜੂ। ਮੈਂ ਸਾਰੇ ਪੰਜਾਬੀ ਭੈਣਾਂ ਭਰਾਵਾਂ ਨੂੰ ਅਪੀਲ ਕਰਦਾ, ਕਿਸਾਨ ਵੀਰਾਂ ਨੂੰ, ਵੀ ਪਾਣੀ ਦੀ ਬੱਚਤ ਬੜੇ ਤਰੀਕੇ ਨਾਲ ਕੀਤੀ ਜਾਵੇ, ਇਹਨੂੰ ਵਰਤੋ ਵੀ ਸਹੀ, ਖੁੱਲ੍ਹਾ ਪਾਣੀ ਨਾ ਛੱਡੋ। ਤੇ ਜਿਹੜੀ ਘਰੇਲੂ ਭੈਣਾਂ ਭਰਾ ਆਪਣੇ ਪਾਣੀ ਵਰਤਦੇ ਨੇ ਕਾਰਾਂ ਧੋਣ ਲਈ, ਹੋਰ ਕੰਮਕਾਜ ਲਈ, ਵਿਹੜੇ ਧੋਣ ਲਈ, ਉਹਨੂੰ ਥੋੜ੍ਹਾ ਜਿਹਾ ਗੁਰੇਜ਼ ਨਾਲ ਕੰਮ ਕਰਨ।